ਕੂਲਰ ਲਗਾ ਕੇ ਘਰ ਵਿੱਚ ਸੁੱਤਾ ਹੋਇਆ ਸੀ ਪਰਿਵਾਰ, 40 ਤੋਲੇ ਸੋਨਾ ਸਮੇਤ ਚੋਰਾਂ ਦਾ ਗਰੋਹ ਚੋਰੀ ਕਰਕੇ ਹੋਇਆ ਰਫੂ ਚੱਕਰ। ਬੀਤੀ ਰਾਤ ਪਿੰਡ ਭੰਗਾਲਾ ਦੇ ਇੱਕ ਘਰ ਵਿੱਚ ਦਾਖਲ ਹੋ ਕੇ ਕਰੀਬ 40 ਤੋਲੇ ਸੋਨਾ ਚੋਰੀ ਕਰਕੇ ਲੈ ਗਏ ਚੋਰ।
ਹੈ ਕਿ ਜੀ ਮਾਮਲਾ ਜਿਹੜਾ ਚੋਰੀ ਦਾ ਇਹ ਭੰਗਾਲਾ ਪਿੰਡ ਚ ਹੈ?
ਜੀ, ਰਾਤ ਸਮੇਂ ਚੋਰੀ ਹੋਈ ਹੈ। ਉਹਦੇ ਬਾਬਤ ਪਰਿਵਾਰ ਦਾ ਬਿਆਨ ਲਿਖ ਕੇ ਜੋ ਵੀ ਉਹਦੇ ਅਨੁਸਾਰ ਕਾਰਵਾਈ ਅਮਲ ਚ ਲਿਆਂਦੀ ਹੈ। ਡੌਗ ਘਟਾ ਰਿਹਾ, ਫਿੰਗਰਪ੍ਰਿੰਟ ਨੂੰ ਮੈਸੇਜ ਦਿੱਤਾ ਗਿਆ ਆ ਰਿਹਾ, ਡੰਪ ਵਗੈਰਾ ਵੀ ਜਾ ਕੇ ਚੱਕ ਕੇ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਵੇ।
ਕਿੰਨਾ ਨੁਕਸਾਨ ਕਿੰਨਾ ਦੱਸਦੇ, ਕੀ ਕੁਝ ਹੋਇਆ?
ਨੁਕਸਾਨ ਫਿਲਹਾਲ 30 35 ਤੋਲੇ ਸੋਨਾ ਦਾ ਦੇ, 5000 ਰੁਪਏ ਨਗਦੀ ਹੈ।
ਤੇ ਮੁੱਢਲੀ ਜਾਂਚ ਚ ਕੀ ਲੱਗਦਾ ਹੈਗਾ ਕਿ ਮਤਲਬ ਕਿੰਨੇ ਕੁ ਲੋਕ ਸੀ ਆ?
ਮੁੱਢਲੀ ਜਾਂਚ 'ਚ ਤਾਂ ਇਹੀ ਹੈ ਜੀ, ਪੈੜਾਂ ਨੱਪੀਆਂ ਨੇ ਜੋ ਨੰਗੇ ਪੈਰਾਂ ਦੀਆਂ ਨੇ। ਬਾਕੀ ਦੇਖਦੇ ਹਾਂ ਅੱਗੇ ਜਿਸ ਤਰ੍ਹਾਂ ਇਨਵੈਸਟੀਗੇਸ਼ਨ ਤੁਰੇਗੀ। ਫਿਲਹਾਲ ਪਰਿਵਾਰ ਨੇ ਅਜੇ ਤੱਕ ਕਿਸੇ ਵੀ ਪਿੰਡ ਦੇ ਬੰਦੇ ਦੇ ਸ਼ੱਕ ਵਗੈਰਾ ਨਹੀਂ ਕੀਤਾ ਹੈਗਾ ਜਾਂ ਕੋਈ ਸ਼ੱਕੀ ਵਿਅਕਤੀ ਨਹੀਂ ਦੱਸਿਆ।
ਘਰ ਕਿਹਨਾਂ ਦਾ ਜੀ?
ਘਰ ਕੁਲਦੀਪ ਸਿੰਘ ਪੁੱਤਰ ਨੱਥਾ ਸਿੰਘ ਦਾ।
ਮਾਤਾ ਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਨਾ ਮੇਰਾ ਰੁਪਿੰਦਰ ਹੈ ਜੀ।
ਅੱਛਾ ਮਾਤਾ ਜੀ, ਕੀ ਗੱਲ ਕੀ ਹੋਈ ਸੀ?
ਗੱਲ ਹੋਈ ਹੈ ਜੀ, ਕੋਈ ਗੱਲ ਨਹੀਂ, ਪਏ ਹੈ ਤੇ ਪਿਆਂ ਦੇ ਉੱਤੇ ਸਾਡੇ ਉਹਨਾਂ ਨੇ ਦਵਾਈ ਦਵਾਈ ਛਿੜਕੀ ਹੈ।
ਹੂੰ ਹੂੰ ਹੂੰ।
ਸਾਨੂੰ ਪਾਸਾ ਨਹੀਂ ਉਹਨਾਂ ਨੇ ਲੈਣ ਦਿੱਤਾ। ਤੜਕੇ ਸਵੇਰ ਉੱਠੇ ਹੈ, ਸਵੇਰ ਜਦੋਂ ਉੱਠੇ ਤੇ ਉੱਠ ਕੇ ਉੱਧਰ ਗਏ ਹੈ ਬਾਥਰੂਮ ਕਰਨ ਤੇ ਕੰਧ ਦੇ ਉੱਤੇ ਇੱਟਾਂ ਉੱਟਾਂ ਚਿਣੀਆਂ ਪਈਆਂ। ਇੱਟਾਂ ਉੱਟਾਂ ਚਿਣ ਕੇ ਆਪਦਾ ਜਾਬ ਤਾਂ ਪੂਰਾ ਕਰਕੇ ਇੰਨੇ ਜਣਿਆਂ ਨੇ ਫੇਰ ਸਾਡੀ ਕੋਠੀ 'ਚ ਵੜੇ ਹੈ। ਸਾਨੂੰ ਕੋਈ ਜਮਾਂ ਸੁਰਤ ਹੀ ਨਹੀਂ ਲੈਣ ਦਿੱਤੀ ਉਹਨਾਂ ਨੇ, ਪਾਸਾ ਹੀ ਨਹੀਂ ਸਾਨੂੰ ਲੈਣ ਦਿੱਤਾ। ਆਪਦਾ ਘਰ ਬਣਾ ਕੇ ਉਹਨਾਂ ਨੇ ਚੋਰੀ ਕੀਤੀ ਹੈ।
ਕਿੰਨਾ ਕੁ ਨੁਕਸਾਨ ਹੋਇਆ ਮਾਤਾ ਜੀ?
ਨੁਕਸਾਨ ਤਾਂ ਸਾਰਾ ਹੀ ਹੋ ਗਿਆ ਜੀ। ਸਾਡਾ ਤਿੰਨਾਂ ਦਾ ਨੌ ਸੱਸ ਦਾ ਸਿਉਣਾ ਸੀ, ਸਾਰਾ ਲੈ ਗਏ, ਪੈਸੇ ਵੀ ਲੈ ਗਏ ਕੁਛ।
ਹੂੰ ਹੂੰ
ਐ ਸਾਨੂੰ ਵਿਹਲੇ ਕਰ ਗਏ।
ਕਿੰਨੇ ਕੁ ਵਜੇ ਪਤਾ ਲੱਗਿਆ ਬੇਟੇ?
ਸਾਨੂੰ ਲੱਗੇ ਤੜਕੇ ਉੱਠਦੇ ਨੇ ਜੀ 5 ਵਜੇ ਸੁਬਾਹ ਸਾਨੂੰ ਪਤਾ ਲੱਗਿਆ। ਜਦੋਂ ਸੁਬਾਹ ਉੱਠੇ ਆ, ਅਸੀਂ ਦੂਜੇ ਕਾਕੇ ਨੂੰ ਉਠਾਇਆ, ਮੁੰਡੇ ਨੂੰ, ਉਹ ਉੱਠ ਕੇ ਆਂਦਾ ਵੀ ਆਹ ਕੀ ਹੋ ਗਿਆ, ਚੋਰੀ ਹੋ ਗਈ ਆਪਣੇ ਤਾਂ। ਦੂਜਾ ਉੱਠੇ, ਸਾਰੇ ਅਸੀਂ ਇਕੱਠੇ ਹੋਏ, ਵੇਖਿਆ ਤਾਂ ਵੀ ਨਾ ਜਾਓ ਕਿ ਰੱਖੀ ਪਤਾ ਕੀ ਕੁਛ ਤਾਂ ਬੈਠਾ ਹੀ ਨਾ ਹੋਵੇ। ਜਦੋਂ ਤਾਂ ਗਏ, ਸਾਡੇ ਸਾਰੇ ਖਿਲਾਰੇ ਪਾਤੇ, ਸੋਨਾ ਸੋਨਾ ਚੱਕਾ। ਜਦੋਂ ਉਹਨਾਂ ਨੇ ਮਾੜੀ ਚੀਜ਼ ਨੂੰ ਉਹਨਾਂ ਨੇ ਹੱਥ ਹੀ ਨਹੀਂ ਪਾ ਸਿੱਧੇ ਸਿਉਣੇ ਨੂੰ ਪਾ ਲਿਆ ਪੈਸਾ ਸਿਉਣਾ।
ਮਾਤਾ ਜੀ, ਕੀ ਲੱਗਦਾ?
ਜਾਣਕਾਰੀ ਸੀ ਫਿਰ ਤਾਂ ਕੋਈ ਨਹੀਂ?
ਹਾਂਜੀ, ਜਾਣਕਾਰੀ ਉਹ ਵੇਖੋ, ਉਹ ਤਾਂ ਤੁਸੀਂ ਵੇਖੋ ਹੁਣ, ਤੁਸੀਂ ਸਮਝੋ। ਪਰ ਸਾਨੂੰ ਕਿਹਾ ਉਹ ਨਾ ਬੁਖਾਰੀ ਕਰਕੇ ਉੱਠ ਗਏ, ਸਾਡੇ ਕੁਛ ਛੱਡ ਕੇ ਹੀ ਨਹੀਂ ਗਏ। ਦੋ ਮੇਰੀਆਂ ਪੋਤੀਆਂ ਵੀ ਉਹਨਾਂ ਲਗੀਆਂ ਤੇ ਮੇਰਾ ਪਰਿਵਾਰ ਹੈ। 15 ਦਿਨ ਹੋਏ ਸਾਡੇ ਉਹਨਾਂ ਦਾਦਾ ਜੀ ਮੁੱਕੇ ਆ, ਪਰ ਸਾਨੂੰ ਉਹ ਅੱਜ ਦੀ ਘੜੀ ਅਸੀਂ ਬਹੁਤ ਹੀ ਸਾਨੂੰ ਜਿਵੇਂ ਪੁੰਜੇ ਲਾ ਗਏ। ਉਹ ਤੁਸੀਂ ਸੋਚ ਲਓ, ਜੇ ਤਾਂ ਸਾਡੀ ਕੋਈ ਕਰੋਗੇ ਕਾਰਵਾਈ ਤਾਂ ਪੁੱਤ ਚੰਗਾ ਹੈ, ਤੇ ਨਹੀਂ ਅਸੀਂ ਤਾਂ ਫਿਰ ਦੀਂਦੇ ਹੀ ਹੈ।
ਪ੍ਰਾਪਤ ਜਾਣਕਾਰੀ ਅਨੁਸਾਰ ਕੁਲਦੀਪ ਸਿੰਘ ਅਤੇ ਹਰਦੀਪ ਸਿੰਘ ਪੁੱਤਰ ਨੱਥਾ ਸਿੰਘ ਵਾਸੀ ਭੰਗਾਲਾ ਨੇ ਦੱਸਿਆ ਕਿ ਉਹਨਾਂ ਦਾ ਪਰਿਵਾਰ ਇੱਕੋ ਘਰ ਵਿੱਚ ਰਹਿੰਦਾ ਹੈ ਤੇ ਕੁੱਲ 7 ਮੈਂਬਰ ਹਨ। ਬੀਤੀ ਰਾਤ ਸਾਰਾ ਪਰਿਵਾਰ ਵਿਹੜੇ ਵਿੱਚ ਕੂਲਰ ਲਗਾ ਕੇ ਸੌਂ ਰਿਹਾ ਸੀ। ਸਵੇਰੇ ਉਹ ਆਮ ਨਾਲੋਂ ਥੋੜ੍ਹੀ ਦੇਰ ਬਾਅਦ ਜਾਗੇ ਤਾਂ ਉਹਨਾਂ ਦੀਆਂ ਅੱਖਾਂ ਵਿੱਚ ਵੀ ਨੀਂਦ ਸੀ। ਉਹਨਾਂ ਦੇਖਿਆ ਕਿ ਉਹਨਾਂ ਦੇ ਕਮਰਿਆਂ ਦੇ ਤਾਲੇ ਖੁੱਲ੍ਹੇ ਪਏ ਸਨ ਅਤੇ ਸਾਰਾ ਸਮਾਨ ਖਿਲਰਿਆ ਪਿਆ ਸੀ। ਉਹਨਾਂ ਨੇ ਦੱਸਿਆ ਕਿ ਕਮਰੇ 'ਚੋਂ ਰੱਖੀ ਅਲਮਾਰੀਆਂ 'ਚੋਂ ਕਰੀਬ 40 ਤੋਲੇ ਸੋਨਾ ਅਤੇ 5-6 ਹਜ਼ਾਰ ਰੁਪਏ ਦੀ ਨਕਦੀ ਗਾਇਬ ਸੀ। ਇਹ ਸੋਨਾ ਸੱਸ ਅਤੇ ਨੂੰਹ ਨੇ ਰੱਖਿਆ ਸੀ, ਜਿਸ ਨੂੰ ਚੋਰੀ ਕਰ ਲਿਆ ਗਿਆ, ਜਿਸ 'ਤੇ ਉਹਨਾਂ ਨੇ ਤੁਰੰਤ ਥਾਣਾ ਸਦਰ ਪੁਲਿਸ ਨੂੰ ਸੂਚਿਤ ਕੀਤਾ, ਜਿਸ 'ਤੇ ਥਾਣਾ ਸਦਰ ਦੇ ਇੰਚਾਰਜ ਹਰਵਿੰਦਰ ਸਿੰਘ, ASI Om Prakash ਨੇ ਮੌਕੇ 'ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਅਤੇ SSP ਤੇ ਹੋਰ ਪੁਲਿਸ ਅਧਿਕਾਰੀਆਂ ਨੂੰ ਸੂਚਿਤ ਕੀਤਾ। ਸੂਚਨਾ ਮਿਲਣ 'ਤੇ ਡਾਗ ਸਕੁਐਡ ਟੀਮ ਅਤੇ ਫੋਰੈਂਸਿਕ ਟੀਮਾਂ ਵੀ ਉੱਥੇ ਪਹੁੰਚ ਗਈਆਂ, ਜਿਸ ਦੇ ਮੁਤਾਬਕ ਉਹਨਾਂ ਨੂੰ ਕੰਧ ਟੱਪ ਕੇ ਘਰ 'ਚੋਂ ਦਾਖਲ ਹੋਣ ਵਾਲੇ 4-5 ਲੋਕਾਂ ਦੇ ਸੁਰਾਗ ਮਿਲੇ ਹਨ, ਜਿਸ ਦੇ ਆਧਾਰ 'ਤੇ ਪੁਲਿਸ ਜਾਂਚ ਕਰ ਰਹੀ ਹੈ। ਦੱਸਿਆ ਜਾ ਰਿਹਾ ਕਿ ਸ਼ਾਇਦ ਚੋਰਾਂ ਨੇ ਕੂਲਰਾਂ
ਹਰਦੀਪ ਸਿੰਘ ਜੀ, ਪਿੰਡ
ਕਿੱਥੇ ਰਹਿੰਦੇ ਹੋ ਸਰ?
ਵਿੱਚ ਕੋਈ ਨਸ਼ੀਲਾ ਪਦਾਰਥ
ਭੰਗਾਲਾ ਜੀ।
ਕੀ ਗੱਲ ਕੀ ਹੋਈ ਹੈ ਜੀ ਤੁਹਾਡੇ ਘਰੇ ਕੱਲ?
ਮਿਲਾ ਦਿੱਤਾ ਹੋਵੇ।
ਇਹ ਗੱਲ ਰਾਤ 12 ਕੁ ਵਜੇ ਤੋਂ ਬਾਅਦ ਜੀ ਇੱਕਦਮ ਆ ਬਾਰੀ ਤੋੜੀ ਹੈ ਜੀ, ਇੱਧਰ ਦੀ ਚੋਰ ਦਾਖਲ ਹੋਏ ਆ ਜੀ ਤੇ ਸਾਰੇ ਘਰ 'ਚ ਜਿੰਨਾ ਕੋਈ ਸਮਾਨ ਸੀ ਸੋਨਾ ਜੀ, ਉਹ ਸਾਰਾ ਲੈ ਗਏ ਜੀ। ਤਕਰੀਬਨ 40 ਤੋਲੇ ਸੋਨਾ ਹੋਣਾ ਜੀ, ਕੋਈ 5-7 ਹਜ਼ਾਰ ਦੀ ਨਗਦੀ ਹੋਣੀ ਹੈ ਜੀ। ਤੇ ਇਹ 12 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ ਹੋਇਆ ਜੀ। ਬੰਦੇ ਕੋਈ 4-5 ਬੰਦਿਆਂ ਤੋਂ ਵੱਧ ਜ਼ਿਆਦਾ ਹੋ ਸਕਦੇ ਜੀ।
ਪਤਾ ਕਿਵੇਂ ਲੱਗਿਆ ਤੁਹਾਨੂੰ?
ਪਤਾ ਜੀ ਹੋ ਸਕਦਾ ਕੂਲਰਾਂ ਦੇ ਅੱਗੇ ਕੋਈ ਦਵਾਈ ਦਵਾਈ ਛਿੜਕੀ ਹੋਵੇ, ਕਿਉਂਕਿ 12 ਵਜੇ ਤਾਂ ਅਸੀਂ ਬਾਥਰੂਮ ਕਰਕੇ ਪਏ ਹਾਂ ਜੀ ਤੇ ਉਦੋਂ ਬਾਅਦ ਜੀ ਸਾਨੂੰ ਨਹੀਂ ਪਤਾ ਲੱਗਿਆ ਜੀ ਕਿੱਥੇ ਪਏ ਨੇ ਕਿੱਥੇ ਨਹੀਂ ਜੀ। ਸੁਬਾਹ 4 ਵਜੇ ਪਤਾ ਲੱਗਿਆ ਜੀ, ਉਦੋਂ ਵੀ ਅੱਖਾਂ 'ਚ ਜ਼ਿਆਦਾ ਦਵਾਈ ਉਹਨੂੰ ਐਂ ਲੱਗਦਾ ਸੀ ਵੀ ਕੋਈ ਦਵਾਈ ਪਾਈ ਹੁੰਦੀ ਹੈ ਕੂਲਰਾਂ 'ਚ ਜੀ। ਇੱਧਰ ਕੋਠੀ ਦੇ ਬਾਹਰ ਹੀ ਪੈਂਦੇ ਜੀ ਕੂਲਰ, ਦੋ ਸਾਈਡ ਲੱਗੇ ਹੁੰਦੇ ਜੀ।
ਅੱਛਾ। ਹੂੰ।
ਤੇ ਪਰਲੀ ਗਲੀ ਵਿੱਚ ਜੀ ਉਹਨਾਂ ਨੇ ਚੜ੍ਹ ਕੇ ਵੇਖਿਆ ਵੀ ਹੈ ਵੀ ਇਹ ਸੌਂ ਗਏ ਜਾਂ ਕਿਵੇਂ ਜੀ, ਫਿਰ ਉਦੋਂ ਬਾਅਦ ਦਾਖਲ ਹੋਏ।
ਪਤਾ ਕਿਵੇਂ?
ਘਰ ਦੇ ਕਿੰਨੇ ਮੈਂਬਰ ਆ?
ਹਾਂਜੀ, ਸਾਡੇ ਘਰ ਦੇ ਮੈਂਬਰ ਜੀ 7 ਜੀ ਹੈਗੇ ਜੀ, ਦੋ ਭਰਾ ਜੀ ਅਸੀਂ, ਪਰਿਵਾਰ ਹੈ ਜੀ, ਮਾਤਾ ਜੀ ਹੈਗੇ।
ਘਰ ਦੇ ਮੈਂਬਰ ਕਿੰਨੇ ਆ ਤੁਹਾਡੇ? ਹੂੰ ਹੂੰ ਕਿਸੇ ਨੂੰ ਨਹੀਂ ਕੋਈ ਖੜਕਾ ਵਗੈਰਾ ਕੋਈ ਆਇਆ?
ਨਹੀਂ, ਕਿਸੇ ਨੂੰ ਨਹੀਂ ਲੱਗਿਆ। ਇੱਧਰ ਬਾਹਰ ਜਦ ਬਲਬ ਲੱਗਾ ਜੀ, ਦੂਰ ਦਾ ਹੀ ਚਾਨਣ ਹੁੰਦਾ ਜੀ, ਪਰ ਇਹੋ ਜਿਹਾ ਕੁਛ ਨਹੀਂ ਜੀ ਲੱਗਿਆ ਜੀ।
ਸਵੇਰੇ? ਹੂੰ।
ਸਵੇਰੇ 4 ਵਜੇ ਤਕਰੀਬਨ ਪਤਾ ਲੱਗਿਆ।
ਅੱਛਾ, ਸਵੇਰੇ ਤੁਸੀਂ ਆਏ ਸੀ ਉੱਠ ਕੇ ਜਾਂ ਕੌਣ?
ਨਹੀਂ, ਬੁੜੀਆਂ ਆਈਆਂ ਸੀ ਚਾਹ ਵੇਲੇ ਸੁਬਾਹ ਜੀ, ਉਦੋਂ ਉਹਨਾਂ ਨੇ ਵੇਖਿਆ ਜੀ, ਬਾਰੀਆਂ ਸਾਰੀਆਂ ਖੁੱਲ੍ਹੀਆਂ ਪਈਆਂ, ਬਾਹਰ ਸਾਰੇ ਖੁੱਲ੍ਹੇ ਪਏ ਸੀ, ਉਦੋਂ ਪਤਾ ਲੱਗਿਆ ਜੀ।
ਤੇ ਫਿਰ ਪੁਲਿਸ ਨੂੰ ਦੱਸਿਆ?
ਪੁਲਿਸ ਨੂੰ ਸੁਬਾਹ ਫੋਨ ਕੀਤਾ ਜੀ, ਉਹ ਆਏ ਸੀ ਜੀ ਤੇ ਉਹ ਆਪ ਜੀ ਬਣਦੀ ਕਾਰਵਾਈ ਕਰਕੇ ਗਏ।
ਕੀ ਇਹ ਪੈੜਾ ਪੂੜਾ ਵੀ ਨੱਪ?
ਪੈੜਾਂ ਹੈਗੀਆਂ ਜੀ, ਪੈੜਾਂ ਦੋਨੇ ਗਲੀਆਂ 'ਚ ਹੀ ਨੰਗੇ ਪੈਰੀ ਹੈਗੀਆਂ ਜੀ, ਵੱਡੀਆਂ ਛੋਟੀਆਂ ਜਿੰਨੇ ਬੰਦੇ, ਕੁਝ ਵੱਡੀਆਂ ਪੈੜਾਂ ਵੀ ਹੈਗੀਆਂ, ਕੁਝ ਛੋਟੀਆਂ ਵੀ ਹੈਗੀਆਂ ਜੀ, ਪੈੜਾਂ ਵੀ ਨੱਪੀਆਂ ਪਈਆਂ ਜੀ।
ਕਿੰਨੇ ਕੁ ਬੰਦੇ ਲੱਗਦੇ ਜਿਹੜੇ?
ਬੰਦੇ 5-6 ਬੰਦੇ ਤਾਂ ਹੋਣਗੇ ਜੀ।
ਅੱਛਾ।
ਹਾਂਜੀ, ਬੰਦੇ ਜ਼ਿਆਦੇ ਹੈ ਜੀ।
ਕੀ ਲੱਗਦਾ ਕੀ ਹੈ ਜੀ ਤੁਹਾਨੂੰ, ਕੋਈ ਘਰ ਭੇਦੀ ਹੈ ਕੋਈ, ਕਿਸ ਤਰ੍ਹਾਂ ਹੈ?
ਨਹੀਂ, ਭੇਤੀ ਤਾਂ ਹੋਊਗਾ ਜੀ, ਕਿਉਂਕਿ 10 ਦਿਨ ਪਹਿਲਾਂ ਹੀ ਸਾਡੇ ਘਰੇ ਮਰਗ ਹੋਈ ਸੀ ਜੀ, ਪਾਪਾ ਜੀ ਡੈਥ ਹੋਈ ਸੀ, ਉਦੋਂ ਲੋਕ ਆਉਂਦੇ ਰਹੇ ਜੀ।
ਅੱਛਾ।
ਭੇਤੀ ਤੋਂ ਬਗੈਰ ਤਾਂ ਨਹੀਂ ਪਤਾ ਲੱਗਦਾ ਜੀ ਕੋਈ ਕਿੱਥੇ ਹੈ, ਕਿੱਥੇ ਨਹੀਂ ਜੀ।
ਬਿਲਕੁਲ।
ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ? ਕਿਹੜੇ ਕਿਹੜੇ ਕਮਰੇ?
ਨੁਕਸਾਨ ਜੀ ਬਸ ਸੋਨਾ ਹੀ ਹੋਇਆ ਜੀ, 40 ਤੋਲੇ ਤਕਰੀਬਨ, ਠੀਕ ਹੈ ਜੀ।
ਕਿੰਨੀਆਂ ਕੁ ਅਲਮਾਰੀਆਂ ਖੰਗਾਲੀਆਂ ਉਹਨਾਂ ਨੇ ਜੀ?
ਉਹ ਤਿੰਨ ਅਲਮਾਰੀਆਂ ਜੀ, ਇੱਕ ਇਹ ਹੈ ਜੀ, ਇੱਕ ਉਧਰ ਸੀ, ਇੱਕ ਉੱਪਰ ਵੀ ਹੈਗੀ ਜੀ।
ਅੱਛਾ, ਉੱਤੇ।
ਸਾਰੇ ਲੀੜੇ ਲੱਤੇ ਸਭ ਖਿਲਾਰ ਕੇ ਉਹਨਾਂ ਨੇ ਜੀ ਸੱਟਤੇ ਜੀ।
ਸੋਨਾ ਤਿੰਨਾਂ ਚ ਹੀ ਸੀ?
ਹਾਂਜੀ, ਤਿੰਨਾਂ 'ਚ ਹੀ ਸੀ ਜੀ ਸੋਨਾ।
ਠੀਕ।
ਠੀਕ।